ਗੱਲ ਜੀ, ਮੈਂ ਹਾਂ ਹੋਸਟ ਅਰਸ਼ਦੀਪ ਕੌਰ। ਆਪਣੇ ਮੂੰਹੋਂ ਮੀਆਂ ਮਿੱਠੂ, ਆਪਣੇ ਮੂੰਹੋਂ ਮੀਆਂ ਮਿੱਠੂ ਕਹਾਵਤ ਬੜੀ ਚੰਗੀ ਤਰ੍ਹਾਂ ਸੁਣੀ ਹੋਣੀ ਹੈ ਤੁਸੀਂ। ਹੁਣ ਗੱਲ ਕਰ ਲੈਂਦੇ ਆ, ਇਹ ਕਹਾਵਤ ਮੈਂ ਤੁਹਾਨੂੰ ਕਿਉਂ ਸੁਣਾ ਰਹੀ ਹਾਂ। ਜੋ ਆਪਣੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ, ਉਹ ਕਹਿੰਦੇ ਨੇ ਮੈਂ ਇਮਾਨਦਾਰ, ਮੇਰੇ ਮੰਤਰੀ ਇਮਾਨਦਾਰ, ਮੇਰੇ ਵਰਕਰਸ ਇਮਾਨਦਾਰ, ਮੇਰੇ ਐਮਐਲਏ ਇਮਾਨਦਾਰ। ਉਹ ਕਿੰਨੇ ਕੁ ਇਮਾਨਦਾਰ ਨੇ, ਇਸ ਬਾਰੇ ਵੀ ਆਪਾਂ ਥੋੜੀ ਚਰਚਾ ਕਰ ਲੈਂਦੇ ਹਾਂ। 2022 ਤੋਂ ਪਹਿਲਾਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸਨ। ਉਹਨਾਂ ਚੋਣਾਂ ਤੇ ਕਾਂਗਰਸ ਪਾਰਟੀ ਨੇ ਕੁਝ ਭਰਤੀਆਂ ਕੀਤੀਆਂ। ਉਹਨਾਂ ਭਰਤੀਆਂ ਤੇ ਕੁਲਤਾਰ ਸਿੰਘ ਸੰਧਵਾਂ ਜੀ, ਜੋ ਮੌਜੂਦਾ ਸਪੀਕਰ ਨੇ, ਕੁਲਤਾਰ ਸਿੰਘ ਸੰਧਵਾਂ ਜੀ ਨੇ ਬਹੁਤ ਹੀ ਜ਼ਿਆਦਾ ਵੱਡਾ ਐਕਸ਼ਨ ਲਿਆ, ਬਹੁਤ ਹੀ ਹਨੇਰੀਆਂ ਲਿਆਂਦੀਆਂ, ਬਹੁਤ ਹੀ ਉਹਨਾਂ ਨੇ ਇਹ ਗੱਲ ਕਹੀ ਕਿ ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਹੈ ਇੱਕ ਆਪਣੀ ਲੀਡਰਸ਼ਿਪ ਚਲਾਉਣ ਵਾਸਤੇ ਕਾਂਗਰਸ ਪਾਰਟੀ ਦੀ। ਜਦੋਂ ਉਹਨਾਂ ਨੇ ਇਹ ਬਿਆਨ ਦਿੱਤੇ, ਉਹਨਾਂ ਦੇ ਨਾਲ ਖੜੇ ਸਨ ਮੌਜੂਦਾ ਮਿਨਿਸਟਰ ਹਰਜੋਤ ਸਿੰਘ ਬੈਂਸ, ਜੋ ਆਪਣੇ ਐਜੂਕੇਸ਼ਨ ਮਿਨਿਸਟਰ ਨੇ ਹਰਜੋਤ ਸਿੰਘ ਬੈਂਸ ਤੇ ਕੁਲਤਾਰ ਸਿੰਘ ਸੰਧਵਾਂ ਜੀ, ਇਹਨਾਂ ਦੋਵਾਂ ਨੇ ਬਹੁਤ ਵੱਡਾ ਮੁੱਦਾ ਚੱਕਿਆ। ਇਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਨੇ ਕਰੋੜਾਂ ਰੁਪਈਆਂ ਦਾ ਘਪਲਾ ਕੀਤਾ ਹੈ ਤੇ ਕੈਪਟਨ ਅਮਰਿੰਦਰ ਸਿੰਘ ਤੇ ਵੀ ਅਲੱਗ-ਅਲੱਗ ਤਰ੍ਹਾਂ ਦੇ ਦੋਸ਼ ਲਾਏ ਗਏ। ਤੇ ਇਹਨਾਂ ਨੇ ਕਿਹਾ ਜੇ ਸਾਡੀ ਸਰਕਾਰ ਆ ਜਾਂਦੀ ਹੈ ਤਾਂ ਅਸੀਂ ਇਹਦੇ ਉੱਤੇ ਬਹੁਤ ਵੱਡੇ ਮੁੱਦੇ, ਇਹਨਾਂ ਤੇ ਬਹੁਤ ਵੱਡੇ ਐਕਸ਼ਨ ਲਵਾਂਗੇ, ਅਸੀਂ ਸੀਬੀਆਈ ਜਾਂਚ ਕਰਵਾਵਾਂਗੇ, ਸਰਕਾਰ ਵੱਲੋਂ ਜਾਂਚ ਕਰਵਾਵਾਂਗੇ। ਕਿੱਧਰ ਗਏ ਮੁੱਦੇ, ਕਿੱਧਰ ਗਏ ਸੀਬੀਆਈ ਜਾਂਚ, ਕਿੱਧਰ ਗਈ ਸਰਕਾਰ ਦੀ ਜਾਂਚ, ਕੋਈ ਪਤਾ ਨਹੀਂ। ਤੁਹਾਨੂੰ ਪਤਾ ਹੈ ਆਪਦਾ ਜੁਗਾੜ ਚਲਾਉਣ ਵਾਸਤੇ ਪਹਿਲਾਂ ਸਾਰੇ ਏਦਾਂ ਹੀ ਬੋਲਦੇ ਨੇ। ਹੁਣ ਗੱਲ ਕਰ ਲਈਏ ਆਪਾਂ ਕੁਲਤਾਰ ਸਿੰਘ ਸੰਧਵਾਂ ਜੀ, ਜੋ ਮੌਜੂਦਾ ਸਪੀਕਰ ਨੇ, ਉਹਨਾਂ ਨੇ ਅਲੱਗ-ਅਲੱਗ ਅਹੁਦਿਆਂ ਤੇ ਭਰਤੀਆਂ ਕੀਤੀਆਂ। ਭਰਤੀਆਂ ਦੇ ਵਿੱਚ ਉਹਨਾਂ ਨੇ ਆਪਣੇ ਹਲਕੇ ਦੇ ਲੋਕਾਂ ਨੂੰ ਹੀ ਰੱਖਿਆ। ਕੀ ਗੱਲ, ਸਾਰੇ ਪੜ੍ਹੇ ਲਿਖੇ ਲੋਕ ਕੁਲਤਾਰ ਸਿੰਘ ਸੰਧਵਾਂ ਜੀ ਦੇ ਏਰੀਏ ਵਿੱਚ ਹੀ ਨੇ, ਆਪਣੇ ਹਲਕੇ ਵਿੱਚ ਹੀ ਨੇ, ਆਮ ਜਨਤਾ ਵਿੱਚ ਵਿਚਰੇ ਸੀ, ਆਮ ਜਨਤਾ ਦਾ ਹੱਕ ਬਣਦਾ ਸੀ, ਸਾਨੂੰ ਪੁੱਛਣ ਦਾ ਹੱਕ ਬਣਦਾ ਸੀ। ਕੀ ਗੱਲ ਕਿ ਉਹ ਕੁਲਤਾਰ ਸਿੰਘ ਸੰਧਵਾਂ ਜੀ ਦੇ ਹਲਕੇ ਵਿੱਚ ਹੀ ਪੜ੍ਹੇ ਲਿਖੇ ਲੋਕ ਨੇ? ਉਹਨਾਂ ਦੇ ਨਾਲ ਬਰਾਬਰ ਖਲੋਣ ਵਾਲੇ ਹਰਜੋਤ ਸਿੰਘ ਬੈਂਸ ਜੀ ਤੋਂ ਵੀ ਸਾਨੂੰ ਪੁੱਛਣਾ ਚਾਹੀਦਾ ਹੈ, ਕੀ ਗੱਲ ਐਜੂਕੇਸ਼ਨ ਮਿਨਿਸਟਰ ਨੇ, ਕੀ ਗੱਲ ਕਿ ਇਹ ਸਭ ਪੜ੍ਹੇ ਲਿਖੇ ਲੋਕ ਕੁਲਤਾਰ ਸਿੰਘ ਸੰਧਵਾਂ ਜੀ ਦੇ ਹੀ ਇਲਾਕੇ ਦੇ ਨੇ?
ਉਹਨਾਂ ਨੇ ਕਿਹਾ ਕਿ ਇਹ ਲੋਕ ਕੰਟਰੈਕਟ ਬੇਸ ਤੇ ਰੱਖੇ ਹੋਏ ਨੇ, ਕੰਟਰੈਕਟ ਬੇਸ ਤੇ ਰੱਖੇ ਨੇ ਤੇ ਉਹਨਾਂ ਕੋਲ ਆਈਡੀ ਕਾਰਡ ਪੱਕੇ ਕਿਸ ਤਰ੍ਹਾਂ ਆ ਗਏ? ਆਮ ਜਨਤਾ ਇਹ ਪੁੱਛਣਾ ਚਾਹੁੰਦੀ ਹੈ ਕਿ ਉਹਨਾਂ ਕੋਲ ਪੱਕੇ ਕਿਵੇਂ ਆ ਗਏ ਕਾਰਡ? ਉਹਨਾਂ ਨੂੰ ਕੀ ਗੱਲ, ਉਹਨਾਂ ਨੂੰ ਜਿਹੜੀ ਉਹਨਾਂ ਦੀ ਪੇਮੈਂਟ ਹੈ ਉਹ ਵੀ ਉਹਨਾਂ ਨੂੰ ਸਰਕਾਰੀ ਅਹੁਦਿਆਂ ਦੇ ਅਨੁਸਾਰ ਹੀ ਦਿੱਤੀ ਜਾ ਰਹੀ ਹੈ। ਇਹਦੀ ਹੁਣ ਪੁਸ਼ਟੀ ਕਰਨ ਵਾਸਤੇ ਸੈਂਟਰ ਗਵਰਨਮੈਂਟ ਸਾਹਮਣੇ ਆਈ ਹੈ। ਸੈਂਟਰ ਗਵਰਨਮੈਂਟ ਨੇ ਹੁਣ ਇਹਦੇ ਤੇ ਐਕਸ਼ਨ ਲੈਣਾ ਹੈ, ਸੀਬੀਆਈ ਜਾਂਚ ਹੋਣੀ ਹੈ। ਹੁਣ ਆਪਣੇ ਹੀ ਵਿਵਾਦਾਂ ਵਿੱਚ ਘਿਰ ਚੁੱਕੇ ਨੇ Kultar Singh Sandhwan ਜੀ ਤੇ ਉਹਨਾਂ ਦੇ ਨਾਲ ਮੌਜੂਦਾ ਮਿਨਿਸਟਰ, ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ। ਹਾਲਾਂਕਿ ਇਹ ਪੁਸ਼ਟੀ ਨਹੀਂ ਹੋਈ, ਹਰਜੋਤ ਸਿੰਘ ਬੈਂਸ ਦਾ ਨਾਮ ਵੀ ਵਿੱਚ ਹੈ। ਬਾਕੀ ਹੁਣ ਜਦੋਂ ਇਹਦੀ ਜਾਂਚ ਹੋਏਗੀ ਸੈਂਟਰ ਗਵਰਨਮੈਂਟ ਵੱਲੋਂ, ਸੀਬੀਆਈ ਵੱਲੋਂ, ਤਾਂ ਇਹਦੀ ਸਾਹਮਣੇ ਆ ਕੇ ਇਹਦਾ ਰਿਜ਼ਲਟ ਖੜਾ ਹੋਵੇਗਾ। ਆਮ ਜਨਤਾ ਨੂੰ ਇਮਾਨਦਾਰ ਅਖਵਾਉਣ ਵਾਲੇ ਲੋਕ ਕੀ ਗੱਲ ਆਪਣੇ ਏਰੀਏ ਦੇ ਲੋਕਾਂ ਨੂੰ ਹੀ ਰੱਖਣਾ ਚਾਹੁੰਦੇ ਸਨ? ਆਮ ਜਨਤਾ ਨੂੰ ਕਹਿੰਦੇ ਨੇ ਅਸੀਂ ਇਮਾਨਦਾਰ ਹਾਂ, ਹੁਣ ਕਿੱਥੇ ਗਈ ਇਹਨਾਂ ਦੀ ਇਮਾਨਦਾਰੀ? ਹੁਣ ਕਿੱਥੇ ਗਏ ਇਹਨਾਂ ਦੇ Kultar Singh Sandhwan ਜੀ ਦੇ ਉਹ ਵਿਚਾਰ ਕਿੱਥੇ ਗਏ? ਇਮਾਨਦਾਰ ਅਖਵਾਉਣਾ ਨਹੀਂ, ਬਣਨਾ ਪੈਂਦਾ ਹੈ। ਇਹਦੇ ਤੇ ਸਾਨੂੰ ਡੂੰਘੀ ਸੋਚ, ਆਪਣੀ ਸੋਚ ਡੂੰਘੀ ਕਰਨੀ ਚਾਹੀਦੀ ਹੈ ਕਿ Kultar Singh Sandhwan ਜੀ ਦਾ ਹੱਕ ਕੀ ਕਰਨ ਦਾ ਸੀ ਤੇ ਉਹਨਾਂ ਨੇ ਕੀ ਕੀਤਾ। ਹਰ ਕੋਈ ਪਾਰਟੀ ਆਪਣਾ ਹੀ ਭਵਿੱਖ ਬਣਾਉਂਦੀ ਹੈ, ਨਾ ਕਿ ਆਮ ਜਨਤਾ ਦਾ। ਧੰਨਵਾਦ।